ਸਤਿ ਸ਼੍ਰੀ ਅਕਾਲ ਦੋਸਤੋ, ਛੋਟੀ ਜਿਹੀ ਰਚਨਾ ਵਿਚੋਲਾ। ਵਿਚੋਲਾ, ਵਿਚੋਲੇ ਦਾ ਕੰਮ ਦੋ ਪਰਿਵਾਰਾਂ ਨੂੰ ਮਿਲਾਵੇ, ਬਣ ਜਾਣ ਵਧੀਆ ਰਿਸ਼ਤੇ, ਹਰ ਕੋਈ ਵਿਚੋਲੇ ਦੇ ਗੁਣ ਗਾਵੇ। ਉਸ ਦਾ ਮਕਸਦ ਹੁੰਦਾ ਇੱਕ ਦੂਜੇ ਨਾਲ ਹੋ ਜਾਏ ਗੱਲ, ਗੱਲ ਨਾਲ ਹੀ ਹੁੰਦਾ ਹਰ ਮਸਲੇ ਦਾ ਹੱਲ। ਕਈ ਵਿਚੋਲੇ ਮੁਫਤ ਸੇਵਾ ਕਰਦੇ, ਸਮਾਜ ਸੇਵਾ ਵਿੱਚ ਆਪਣੀ ਹਾਜ਼ਰੀ ਭਰਦੇ। ਸਹੀ ਜੋ ਰਿਸ਼ਤਾ ਕਰਾਏ, ਉਹ ਆਪ ਕਹੇ ਤੁਸੀਂ ਕਰੋ ਤਫਤੀਸ਼, ਮੈਂ ਤਾਂ ਮਿਲਾਣ ਦੀ ਲੈਣੀ ਹੈ ਵਾਜਬ ਫੀਸ। ਪਰ ਕਈ ਵਿਚੋਲੇ ਰੱਖਦੇ ਕਈ ਗੱਲਾਂ ਵਿੱਚ ਓਹਲੇ, ਬਾਅਦ ਵਿੱਚ ਅਕਸਰ ਪੈਂਦੇ ਉਹਨਾਂ ਦੇ ਹੀ ਰੌਲੇ। ਕਈ ਕਹਿੰਦੇ ਸਾਡੀ ਸਾਫ਼ ਸੁਥਰੀ ਦੁਕਾਨਦਾਰੀ, ਮਾਰਕੀਟ ਵਿੱਚ ਪੁੱਛੋ ਸਾਡੀ ਇਮਾਨਦਾਰੀ। ਸਾਡਾ ਫਰਜ਼ ਹੈ ਦੋ ਪਰਿਵਾਰਾਂ ਨੂੰ ਮਿਲਾਣਾ, ਰਿਸ਼ਤਾ ਜੁੜਨ ਤੋਂ ਬਾਅਦ ਸਾਨੂੰ ਨਾ ਭੁੱਲ ਜਾਣਾ। ਸਹੀ ਕੰਮ ਕਰਦੇ ਤਾਂ ਹੀ ਚੱਲਦੀ ਵਧੀਆ ਸਾਡੀ ਦੁਕਾਨ। ਤੁਸੀਂ ਵਰਤੋ ਸਾਡੇ ਨਾਲ, ਆਪ ਕਹੋਗੇ ਅਸੀਂ ਨੇਕ ਇਨਸਾਨ। ਰਾਜ ਕਹੇ ਰੱਬਾ ਸਾਨੂੰ ਵਧੀਆ ਵਿਚੋਲਾ ਮਿਲਾਈਂ, ਰਾਜ ਕਹੇ ਰੱਬਾ ਸਾਨੂੰ ਵਧੀਆ ਵਿਚੋਲਾ ਮਿਲਾਈਂ, ਐਵੇਂ ਕਿਸੇ ਦੀ ਜ਼ਿੰਦਗੀ ਖਰਾਬ ਨਾ ਕਰਾਈਂ। ਧੰਨਵਾਦ। ਜ਼ਰੂਰੀ ਬੇਨਤੀ, Rajkumar bathla ਨੂੰ YouTube ਤੇ ਸਬਸਕ੍ਰਾਈਬ ਕਰੋ, ਫੇਸਬੁੱਕ ਤੇ ਫੋਲੋ ਕਰੋ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਨਾ ਜੀ। ਤੁਹਾਡੇ ਲਾਈਕ, ਸ਼ੇਅਰ, ਕਮੈਂਟ ਦੇ ਸਦਕਾ ਹੀ ਸਾਡਾ ਹੌਸਲਾ ਅਫਜ਼ਾਈ ਹੁੰਦੀ ਹੈ ਜੀ। ਧੰਨਵਾਦ।